ਲੋਕ ਵਨ ਪਲੱਸ ਨੂੰ ਵੱਧ ਪਸੰਦ ਕਰਦੇ। ਪੰਜ ਪੰਜ, ਛੇ ਛੇ, ਸੱਤ ਸੱਤ ਸੈੱਟ ਆਪਣੇ ਕੋਲੇ ਅਵੇਲੇਬਲ ਆ।
ਸੀਸੀਟੀਵੀ ਕੈਮਰੇ ਤੇ ਇਸ ਤੋਂ ਬਿਨਾ ਆਪਣੇ ਕੋਲ ਸਾਰੀ ਮੋਬਾਈਲ ਅਸੈਸਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਲਵੰਡੀ ਸਾਬੋ ਦੇ ਪਿੰਡ ਮਲਕਾਣੇ ਖੜੇ ਆ, ਮੇਰਾ ਆਪਦਾ ਪਿੰਡ ਹੈ। ਸਾਹਮਣੇ ਗਾਟ ਵਾਲੀ ਵਾਲਾ ਅੱਡਾ ਹੈ। ਆਹ ਰੋਡ ਤੇ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਜਾਂਦੀ ਆ ਰਾਮੇ ਨੂੰ। ਸਿੱਧੂ ਟੈਲੀਕਾਮ ਮੇਰੇ ਪਿੰਡ ਦੇ ਮੁੰਡੇ ਆ ਕੁਲਦੀਪ ਤੇ ਪਾਲ, ਇਹਨਾਂ ਨਾਲ ਮਿਲਾਵਾਂਗੇ। ਇਹਨਾਂ ਦੀ ਫੇਸਬੁੱਕ ਜਿਹੜਾ ਪੇਜ ਹੈਗਾ ਸਿੱਧੂ ਟੈਲੀਕਾਮ, ਸਾਹਮਣੇ ਸਕਰੀਨ ਤੇ ਆਪਾਂ ਦੇਤਾ, ਉਹਨੂੰ ਫੋਲੋ ਕਰ ਲਿਓ। ਨਵੀਂ ਚੀਜ਼ ਦਾ ਤੁਹਾਨੂੰ ਪਤਾ ਲੱਗ ਜੂ, ਕਿਹੜੀਆਂ ਚੀਜ਼ਾਂ ਰੱਖੀ ਬੈਠੇ ਆ, ਕਿਹੜੀ ਸਹੂਲਤ ਆਪਣੇ ਪਿੰਡ ਨੂੰ ਤੇ ਨੇੜਲੇ ਪਿੰਡਾਂ ਨੂੰ ਦੇ ਰਹੇ ਆ, ਕਿਸ ਤਰ੍ਹਾਂ ਦੇ ਫੋਨ ਰੱਖੀ ਬੈਠੇ ਆ। ਪੂਰੀ ਬਰੀਕੀ ਨਾਲ ਕਰਾਂਗੇ ਗੱਲਬਾਤ, ਵੀਡੀਓ ਐਂਡ ਤੱਕ ਦੇਖ ਲਿਓ ਤੇ ਜੇ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਆਓ ਮਿਲਾਉਂਦੇ ਆ ਤੁਹਾਨੂੰ ਮੇਰੇ ਪਿੰਡ ਦੇ ਨੌਜਵਾਨਾਂ। ਜੋ ਬਾਈ ਗੱਲਬਾਤ ਕਰਦੇ ਆ ਬਾਈਆਂ ਦੇ ਨਾਲ, ਪਾਲ ਤੇ ਕੁਲਦੀਪ। ਕੀ ਹਾਲ ਆ ਬਾਈ, ਠੀਕ ਠਾਕ ਹੋ?
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਤੁਹਾਡੇ ਚੈਨਲ ਰਾਹੀਂ ਜੋ ਵੀ ਜੁੜੇ ਹੋਏ ਆ ਜਾਂ ਜੁੜ ਰਹੇ ਆ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਅੱਛਾ ਬਾਈ, ਅੱਜ ਆਪਾਂ ਗੱਲਬਾਤ ਕਰਨੀ ਆ ਬਰੀਕੀ ਨਾਲ। ਮੰਨ ਲਓ ਤਕਰੀਬਨ ਮੈਂ ਪਹਿਲਾਂ ਲੋਕੇਸ਼ਨ ਦੱਸਤੀ ਆ, ਬਹੁਤ ਵੱਡੀ ਸਹੂਲਤ ਆ, ਤਕਰੀਬਨ ਪਿੰਡਾਂ ਦੇ ਵਿੱਚ ਹਰ ਇੱਕ ਦੁਕਾਨਦਾਰ ਇਸ ਤਰ੍ਹਾਂ ਦਾ ਕੰਮ ਕਰੀ ਬੈਠੇ ਆ, ਪਰ ਤੁਸੀਂ ਇੱਕ ਵੱਖਰਾ ਕੰਮ, ਸਪੈਸ਼ਲ ਕੰਮ ਇਸੇ ਕੰਮ ਦਾ ਕੀਤਾ, ਮੰਨ ਲਓ ਸ਼ਹਿਰ 'ਚ ਜਾਣ ਦੀ ਲੋੜ ਨਹੀਂ।
ਹਾਂਜੀ।
ਤੇ ਅ, ਜੇ ਮੈਂ ਗੱਲ ਪਾਲ ਤੁਹਾਡੇ ਤੋਂ ਕੀਤੀ ਜਾਵੇ, ਮੰਨ ਲਓ ਦੋ ਸਾਲ ਤੋਂ ਉੱਪਰ ਹੋ ਗਿਆ ਹਨਾ ਇਹ?
ਦੋ ਸਾਲ ਤੋਂ ਉੱਪਰ ਹੋ ਗਿਆ।
ਦੋ ਸਾਲ ਤੋਂ ਉੱਪਰ ਹੋ ਗਿਆ। ਕਿਹੜੀਆਂ ਕਿਹੜੀਆਂ ਮੰਨ ਲਓ ਸਹੂਲਤਾਂ ਤੁਸੀਂ ਇਹ ਛੱਤ ਥੱਲੇ ਮੰਨ ਲਓ ਦੇ ਰਹੇ ਹੋ? ਮੰਨ ਲਓ ਕਿਸੇ ਨੂੰ ਸ਼ਹਿਰ ਜਾਣ ਦੀ ਵੀ ਜ਼ਰੂਰਤ ਹੀ ਨਹੀਂ ਪੈਂਦੀ।
ਸਭ ਤੋਂ ਪਹਿਲਾਂ ਤਾਂ photo state, lamination, passport size photo, print out, colour print out, C C T V ਕੈਮਰੇ ਤੇ ਇਸ ਤੋਂ ਬਿਨਾ ਆਪਣੇ ਕੋਲ ਸਾਰੀ ਮੋਬਾਈਲ ਅਸੈਸਰੀ, ਜਿਵੇਂ headphone, charger, keypad, neck band, power bank, smart watch, Bluetooth speaker, memory card, pen drive, ਸਾਰਾ ਕੁਝ ਮਿਲਦਾ ਆਪਣੇ ਕੋਲ।
ਹੂੰ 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 ਅੱਛਾ, ਤੇ ਅ, ਜੇ ਗੱਲ ਕ- ਕੁਲਦੀਪ ਮੰਨ ਲਓ ਰਿਪੇਅਰ ਦੀ ਕੀਤੀ ਜਾਵੇ, ਰਿਪੇਅਰ ਦਾ ਕੰਮ ਵੀ ਤੁਸੀਂ ਮੰਨ ਲਓ ਨਾਲ ਕਰਦੇ ਹੋ ਹਨਾ, ਇਹ ਬਹੁਤ ਵੱਡੀ ਅ, ਮੰਨ ਲਓ ਪਿੰਡਾਂ ਦੇ ਵਿੱਚ ਨਹੀਂ ਹੋਣਾ ਕਿਸੇ ਕੋਲੇ ਹਨਾ, ਬਹੁਤ ਘੱਟ ਆ।
ਹਾਂਜੀ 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 ਹਾਂਜੀ
ਤੇ ਰਿਪੇਅਰ ਵਾਲਾ ਕੰਮ ਤੁਸੀਂ ਕਰਦੇ ਹੋ, ਸ਼ਹਿਰ ਜਾਣ ਦੀ ਲੋੜ ਨਹੀਂ ਪੈਂਦੀ। ਇਹਦੇ 'ਚ ਮੰਨ ਲਓ ਇਹ ਵੀ ਹੋਊਗਾ ਵੀ ਸ਼ਹਿਰ ਨਾਲੋਂ ਥੋੜ੍ਹਾ ਬਹੁਤਾ ਰੇਟਾਂ 'ਚ ਵੀ ਜਾਇਜ਼ ਹੋਊਗਾ ਜਿਹੜਾ ਰਿਪੇਅਰ ਵਾਲਾ।
ਹਾਂਜੀ ਹਾਂਜੀ, ਮੰਨ ਲਓ ਬਾਈ ਜੀ, ਮੈਨੂੰ ਲਗਭਗ ਡੇਢ ਦੋ ਸਾਲ ਹੋ ਗਏ ਟ੍ਰੇਨਿੰਗ ਕਰਦੇ ਨੂੰ, ਤੇ ਹਜੇ ਵੀ ਮੈਂ ਥੋੜ੍ਹਾ ਬਹੁਤ ਸਿੱਖਣ ਜਾਂਦਾ ਜਿੱਦੇ ਛੁੱਟੀ ਹੁੰਦੀ ਆ ਸੰਡੇ ਵਾਲੇ ਦਿਨ।
ਹੂੰ ਹੂੰ ਹੂੰ
ਤੇ ਮੰਨ ਲਓ ਵੀ ਰਿਪੇਅਰ ਦਾ ਕੰਮ ਪੂਰਾ ਤਸੱਲੀ ਬਖਸ਼ ਸੰਤੁਸ਼ਟੀ ਵਾਲਾ ਕੀਤਾ ਜਾਂਦਾ ਬਾਈ, ਤੇ ਗਾਹਕ ਨੂੰ ਕਦੇ ਵੀ ਐ ਨਹੀਂ ਲੱਗਣਾ ਰੇਟ ਪੱਖੋਂ ਜਾਂ ਜੋ ਕੰਮ ਕੀਤਾ ਆਪਾਂ ਵੀ ਸੰਤੁਸ਼ਟੀ ਨਾ ਹੋਵੇ।
ਹੂੰ ਹੂੰ
ਤੇ ਇਹ ਤੋਂ ਬਾਅਦ ਮੰਨ ਲਓ ਵੀ ਸੈਟਅਪ ਦੇਖ ਸਕਦੇ ਹੋ, ਆਪਣੇ ਕੋਲੇ ਬਹੁਤ ਵਧੀਆ ਰਿਪੇਅਰਿੰਗ ਦਾ ਸੈਟਅਪ ਲੱਗਿਆ ਹੋਇਆ।
ਅੱਛਾ, ਤੇ ਜੇ ਗੱਲ ਮੰਨ ਲਓ ਫੋਨਾਂ ਦੀ ਕੀਤੀ ਜਾਵੇ, ਜਾਂ ਨਵੇਂ ਜਾਂ ਪੁਰਾਣੇ, ਕਿਸੇ ਦੇ ਮਨ 'ਚ ਆ ਜਾਂਦਾ ਵੀ ਯਾਰ ਦੋ ਚਾਰ ਮਹੀਨਿਆਂ ਬਾਅਦ ਬਦਲਣ ਦਾ ਹੁੰਦਾ, ਮਨ ਬਣ ਜਾਂਦਾ।
ਹਾਂਜੀ ਹਾਂਜੀ ਹਾਂਜੀ
ਜੇ ਮੰਨ ਲਓ ਕਿਸੇ ਨੇ ਫੋਨ ਬਦਲਾਉਣਾ ਹੋਵੇ ਤੁਹਾਡੇ ਤੋਂ ਮਿਲ ਸਕਦਾ, ਜਾਂ ਕਿਹੜੇ ਤਰੀਕੇ ਨਾਲ ਬਦਲਦੇ ਹੋ ਤੁਸੀਂ?
ਹਾਂਜੀ ਬਾਈ ਜੀ, ਆਪਣੇ ਕੋਲੇ ਮੰਨ ਲਓ ਵੀ four G five G set ਪੂਰੇ ਜੈਨੂਅਨ ਰੇਟ 'ਚ, ਜੈਨੂਅਨ ਕੰਡੀਸ਼ਨ 'ਚ ਮਿਲਦੇ ਆ।
ਹੂੰ ਹੂੰ
ਬਾਕੀ ਤੁਹਾਡੀ ਗੱਲ ਨਾਲ ਗੱਲ ਹੈ ਵੀ ਜੇ ਕਿਸੇ ਨੇ ਪੁਰਾਣਾ ਫੋਨ ਬਦਲਣਾ ਹੋਵੇ ਤਾਂ ਉਹਦੇ ਨਾਲ ਡੱਬਾ ਜ਼ਰੂਰੀ ਹੈ ਜਿਹੜਾ ਸਾਨੂੰ ਫੋਨ ਦੇਣਾ ਹੈ, ਤੇ ਬਾਕੀ ਜਿਹੜਾ ਫੋਨ ਸਾਥੋਂ ਲੈਣਾ ਹੈ ਉਹ ਸਾਡੀ ਜ਼ਿੰਮੇਵਾਰੀ ਹੈ।
ਹੂੰ ਹੂੰ ਠੀਕ ਆ। ਹੂੰ
ਉਹਦੇ ਵਿੱਚ ਕੋਈ ਵੀ ਮੰਨ ਲਓ ਵੀ ਦਿੱਕਤ ਨਹੀਂ ਆਉਂਦੀ ਗਾਹਕ ਨੂੰ ਭੋਰਾ ਵੀ।
ਗਾਰੰਟੀ ਆ?
ਹਾਂ, ਗਾਰੰਟੀ ਹੈ।
ਕਿਹੜੇ ਕਿਹੜੇ ਸੈੱਟ ਇਸ ਟਾਈਮ ਤੁਸੀਂ ਰੱਖੀ ਬੈਠੇ ਹੋ?
ਹਾਂਜੀ ਬਾਈ, ਆਪਣੇ ਕੋਲੇ ਤੁਸੀਂ ਝਾਤ ਮਰਵਾ ਸਕਦੇ ਹੋ, ਮੰਨ ਲਓ ਵੀ four G five G set ਬਹੁਤ ਵਧੀਆ ਕੰਡੀਸ਼ਨ 'ਚ ਜੈਨੂਅਨ ਰੇਟ 'ਚ ਤੁਹਾਨੂੰ ਮਿਲਣਗੇ।
ਹੂੰ ਹੂੰ।
ਤੇ ਇਸ ਤੋਂ ਬਿਨਾਂ ਇੱਕ ਦੋ ਦਿਨਾਂ ਵਿੱਚ ਸਾਡੇ ਕੋਲੇ ਨਥਿੰਗ ਫੋਨ ਤੇ ਆਈਫੋਨ ਦਾ ਸਟਾਕ ਪਹੁੰਚਣ ਵਾਲਾ ਹੈ, ਉਹ ਵੀ ਸਾਰੇ ਸਰੋਤਿਆਂ ਨਾਲ ਅਸੀਂ ਸਾਂਝਾ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ।
ਹੂੰ। ਹੂੰ ਹੂੰ ਮੰਨ ਲਓ ਜਿਹੜੇ ਆਹ ਸੈੱਟ ਪਏ ਆ, ਕਾਫੀ ਵੱਡੀ ਗਿਣਤੀ 'ਚ ਮੰਨ ਲਓ ਤੁਸੀਂ ਇਹ ਰੱਖ ਰੱਖਿਆ, ਜੇ ਗੱਲ ਕੀਤੀ ਜਾਵੇ ਇਹਨਾਂ ਦੀ ਰੇਟ ਦੀ, ਇਹ ਕਿੱਥੋਂ ਕੋ ਸਟਾਰਟਿੰਗ ਕਿੱਥੋਂ ਕੁ ਹੋ ਜਾਂਦੀ ਹੈ ਇਹਨਾਂ ਦੀ?
ਹਾਂਜੀ ਹਾਂਜੀ। ਇਹ ਬਾਈ ਜੀ ਤਿੰਨ ਹਜ਼ਾਰ ਤੋਂ ਸਟਾਰਟ ਹੋ ਜਾਂਦੇ ਆ।
ਤਿੰਨ ਹਜ਼ਾਰ ਪੈਂਤੀ ਸੌ ਤੋਂ।
ਹਾਂ, ਤੇ ਤੁਸੀਂ ਵੀ ਕੋਈ ਵੀ ਸੈੱਟ ਚੱਕ ਲਓ ਇੱਥੋਂ, ਉਹਦੇ ਕੈਮਰੇ ਇੱਕ ਦੇ ਵੀ ਨਹੀਂ ਮਾੜੇ ਹੋਣੇ ਤੇ ਬਹੁਤ ਵਧੀਆ ਕੰਡੀਸ਼ਨ 'ਚ ਨੇ ਇਹ।
ਹੂੰ ਠੀਕ ਹੈ।
ਤੇ ਮੰਨ ਲਓ ਵੀ ਪੱਚੀ ਤੀਹ ਹਜ਼ਾਰ ਤੱਕ ਪੁਰਾਣੇ ਫੋਨ ਸਾਡੇ ਕੋਲੇ ਪਏ ਆ, ਅਵੇਲੇਬਲ ਨੇ।
ਠੀਕ ਹੈ।
ਹਾਂਜੀ ਹਾਂ।
ਤੇ ਇੱਕ ਕੁਲਦੀਪ ਹੋਰ ਗੱਲ ਆ ਪਾਲ, ਤੁਸੀਂ ਵੀ ਮੰਨ ਲਓ ਦੋ ਸਾਲ ਤੋਂ ਉੱਪਰ ਹੋ ਗਿਆ ਕੰਮ ਕਰਦੇ ਨੂੰ ਨਾ, ਹੋ ਸਕਦਾ ਮੰਨ ਲਓ ਬਹੁਤੇ ਭਰਾਵਾਂ ਨੂੰ, ਵੀਰਾਂ ਨੂੰ, ਹੋ ਸਕਦਾ ਨੇੜਲੇ ਪਿੰਡ ਵਾਲਿਆਂ ਨੂੰ ਵੀ ਪਤਾ ਹੋਵੇ, ਕਿਉਂਕਿ ਲੰਘਦੇ ਆ ਮੇਨ ਰੋਡ ਤੇ ਦੁਕਾਨ ਹੈ ਹਨਾ, ਇਹ ਬਹੁਤ ਵੱਡੀ ਗੱਲ ਹੁੰਦੀ ਆ।
ਹਾਂਜੀ ਹਾਂਜੀ।
ਤੇ ਪਰ ਜੇ ਇਹ ਗੱਲ ਸਹੂਲਤ ਦੀ ਕੀਤੀ ਜਾਵੇ, ਇੱਕ ਵੱਖਰਾ ਕੰਮ, ਇੱਕ ਸਪੈਸ਼ਲ ਕੰਮ, ਇੱਕ ਵੱਡੀ ਸਹੂਲਤ ਪਿੰਡ ਨੂੰ ਤਾਂ ਜਿਹੜੀ ਮਿਲੀ ਮਿਲੀ ਆ, ਨੇੜਲੇ ਪਿੰਡਾਂ ਨੂੰ ਵੀ ਮਿਲੀ ਆ। ਤੇ ਮੰਨ ਲਓ ਕੋਈ ਕਈ ਵਾਰੀ ਇਹੋ ਜਿਹੀ ਮੰਨ ਲਓ ਕਿਸੇ ਦਾ ਫੋਨ ਆ ਜਾਂਦਾ, ਮੰਨ ਲਓ ਅਗਲਾ ਫੋਨ ਕਰ ਲੈਂਦਾ ਵੀ ਬਾਈ ਮੈਨੂੰ ਇਸ ਤਰ੍ਹਾਂ ਦਾ ਫੋਨ ਜਾਂ ਇੰਨੀ ਮੈਮਰੀ 'ਚ ਕੋਈ ਕਹਿੰਦਾ ਵੀ ਤੁਹਾਡੇ ਕੋਲ ਜੇ ਨਹੀਂ ਹੈਗਾ ਤਾਂ ਉਸ ਮਸਲੇ ਦਾ ਤੁਸੀਂ ਹੱਲ ਕਰਕੇ ਦਿਓਗੇ ਜਾਂ ਕੋਈ?
ਹਾਂਜੀ ਹਾਂਜੀ ਬਾਈ ਜੀ, ਕਰਕੇ ਦੇਵਾਂਗੇ ਲਾਜ਼ਮੀ।
ਹਾਂਜੀ ਜ਼ਰੂਰ, ਕੋਈ ਚੱਕਰ ਨਹੀਂ, ਮੰਗਵਾ ਕੇ ਦੇਵਾਂਗੇ ਜੋ ਵੀ ਹੋਇਆ।
ਦੋ ਚਾਰ ਦਿਨ ਲੱਗ ਸਕਦੇ ਆ ਉਸ ਤੇ ਚੀਜ਼ ਤੇ, ਤੇ ਉਹਦਾ ਹੱਲ ਜ਼ਰੂਰ ਕਰਕੇ ਦਿੱਤਾ ਜਾਊਗਾ ਗਾਹਕ ਨੂੰ।
ਹੂੰ ਕਿਉਂਕਿ ਇਹ ਕਈ ਵਾਰੀ ਹੁੰਦਾ ਵੀ ਮੰਨ ਲਓ ਜਦੋਂ ਕਿਸੇ ਆਪਾਂ ਸ਼ਹਿਰ ਵਾਲੇ ਕਿਸੇ ਦੁਕਾਨਦਾਰ ਨਾਲ ਗੱਲ ਕਰਦੇ ਹਾਂ, ਆਪਾਂ ਨੂੰ ਵਿਸ਼ਵਾਸ ਜਿਹਾ ਨਹੀਂ ਬਣਦਾ, ਪਰ ਜਿਵੇਂ ਲੋਕ ਮੇਰੇ ਨਾਲ ਜੁੜੇ ਹੋਏ ਆ ਜਾਂ ਇੱਕ ਪਿੰਡ ਦੇ ਵਿੱਚ ਤੁਸੀਂ ਮੇਰੇ ਪਿੰਡ ਦੇ ਹੋ ਨਾ, ਪਿੰਡ ਦੇ ਵਿੱਚ ਕੰਮ ਕੀਤਾ, ਇੱਕ ਵਿਸ਼ਵਾਸ ਜਿਹਾ ਹੋ ਜਾਂਦਾ ਵੀ ਪਿੰਡ ਵਾਲੇ ਬੰਦੇ ਆ ਯਾਰ, ਕੋਈ ਗਲਤ ਕੰਮ ਨਹੀਂ ਕਰਦੇ।
ਹਾਂਜੀ ਹਾਂਜੀ।
ਤੇ ਆਪਾਂ ਨੂੰ ਵੀ ਪਤਾ ਵੀ ਆਪਾਂ ਪਿੰਡ ਦੇ ਵਿੱਚ ਕੰਮ ਹੀ ਇਸੇ ਕਰਕੇ ਕੀਤਾ ਵੀ ਇੱਕ ਜੈਨੂਅਨ ਕੰਮ ਕਰਨਾ ਆਪਾਂ ਹਨਾ, ਤੇ ਇਸ ਚੀਜ਼ ਦੀ ਗਾਰੰਟੀ ਹੋਊਗੀ ਪੂਰੀ?
ਹਾਂਜੀ ਹਾਂਜੀ। ਹਾਂਜੀ ਬਿਲਕੁਲ ਬਾਈ, ਗਾਰੰਟੀ ਹੋਊਗੀ।
ਹੂੰ
ਸੈੱਟ ਦੀ ਜੋ ਵੀ ਕੰਡੀਸ਼ਨ ਹੋਊਗੀ ਉਹ ਗਾਹਕ ਨੂੰ ਪ੍ਰੋਪਰ ਦੱਸੀ ਜਾਊਗੀ ਤੇ ਉਸੇ ਹਿਸਾਬ ਨਾਲ ਹੀ ਉਹਦਾ ਰੇਟ ਹੋਊਗਾ।
ਹੂੰ ਹੂੰ ਠੀਕ ਹੈ।
ਠੀਕ ਆ, ਕੱਲ੍ਹ ਨੂੰ ਮੰਨ ਲਓ ਵੀ ਗਾਹਕ ਐ ਨਹੀਂ ਕਹਿ ਸਕਦਾ ਵੀ ਤੁਸੀਂ ਮੈਨੂੰ ਦੱਸਿਆ ਨਹੀਂ ਜਾਂ ਇਹ 'ਚ ਆਹ ਨੁਕਸ ਸੀਗਾ।
ਹੂੰ
ਠੀਕ ਹੈ ਜੀ, ਪ੍ਰੋਪਰ ਉਹਨੂੰ ਸਾਰਾ ਕੁਝ ਜਾਣਕਾਰੀ ਦਿੱਤੀ ਜਾਊਗੀ ਵੀ ਇਹਦੇ ਵਿੱਚ ਆਹ ਨੁਕਸ ਹੈ, ਇੰਨਾ ਇਹ ਜੈਨੂਅਨ ਹੈ, ਸਾਰਾ ਕੁਝ ਜੈਨੂਅਨ ਹੈ ਜਾਂ ਕੋਈ ਕਮੀ ਹੈ ਇਹ 'ਚ।
ਹੂੰ ਇੱਕ ਕੁਲਦੀਪ ਹੋਰ ਸਵਾਲ ਮੈਂ ਤੈਨੂੰ ਕਰਨਾ, ਮੰਨ ਲਓ ਦੇਖਣ ਵਾਲਿਆਂ ਦੇ ਮਨਾਂ 'ਚ ਵੀ ਹੋਊਗਾ, ਇੱਕ ਵਨ ਪਲੱਸ ਦੀ ਕਾਫੀ ਮੈਂ ਵੀ ਦੇਖਿਆ ਹੈਗਾ ਕਾਫੀ ਮੰਗ ਆ, ਤੇ ਉਹ ਕਿੰਨੇ ਕੁ ਸੈੱਟ ਹੈ ਮੰਨ ਲਓ ਇਸ ਟਾਈਮ ਤੁਹਾਡੇ ਕੋਲੇ ਜੇ ਪਏ ਆ?
ਹਾਂਜੀ। ਦੇਖੋ ਬਾਈ ਜੀ, ਆਪਾਂ ਤੁਹਾਨੂੰ ਵਨ ਪਲੱਸ ਪੰਜ ਛੇ ਸੈੱਟ ਮੰਨ ਲਓ ਵੀ ਸੈਮਸੰਗ, ਵਨ ਪਲੱਸ, ਵੀਵੋ, ਜਿਹੜੇ ਮੰਨ ਲਓ ਵੀ ਬੜੇ ਐਡਵਾਂਸ ਮਾਡਲ ਨੇ, ਤੇ ਤੁਹਾਨੂੰ ਦਿਖਾ ਵੀ ਦਿੰਨੇ ਆਪਾਂ।
ਹੂੰ ਹੂੰ ਹੂੰ
ਤੇ ਬਹੁਤ ਵਧੀਆ ਕੰਡੀਸ਼ਨ, ਮੰਨ ਲਾ ਵੀ ਆਈਫੋਨ ਦੀ ਟੱਕਰ ਦੇ ਮੋਬਾਈਲ ਨੇ ਇਹ, ਤੇ ਕੈਮਰਾ ਕਲੀਅਰਟੀ ਬਹੁਤ ਵਧੀਆ ਇਹਨਾਂ ਦੀ।
ਹੂੰ ਹੂੰ
ਆਹ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਬਹੁਤ ਵਧੀਆ ਕੰਡੀਸ਼ਨ 'ਚ ਨੇ ਆਪਣੇ ਕੋਲੇ, ਸਾਰੇ ਜੈਨੂਅਨ ਸੈੱਟ ਨੇ ਇਹ।
ਠੀਕ ਆ, ਮੰਨ ਲਓ ਕੰਪਨੀਆਂ ਦੇ ਸਾਰੀਆਂ ਦੇ ਮਿਲ ਜਾਣਗੇ, ਮੰਨ ਲਓ ਜਿਵੇਂ ਵੀਵੋ ਹੋ ਗਿਆ ਜਾਂ ਓਪੋ।
ਹਾਂਜੀ ਹਾਂ, ਸਾਰੇ ਸੈੱਟ। ਹਾਂ, ਸਾਰੀਆਂ ਕੰਪਨੀਆਂ ਦੇ ਆਪਣੇ ਕੋਲੇ ਮੰਨ ਲਓ ਵੀ ਪੰਜ ਪੰਜ, ਛੇ ਛੇ, ਸੱਤ ਸੱਤ ਸੈੱਟ ਆਪਣੇ ਕੋਲੇ ਅਵੇਲੇਬਲ ਆ।
ਠੀਕ ਹੈ।
ਜਿਹੜੇ ਵੀ ਗਾਹਕ ਨੂੰ ਜਿਹੜੀ ਵੀ ਕੰਪਨੀ ਪਸੰਦ ਆ, ਉਹ ਆਪਣੇ ਕੋਲੇ ਲਿਜਾ ਸਕਦਾ।
ਠੀਕ ਹੈ, ਵਨ ਪਲੱਸ ਦੇ ਕਾਫੀ ਪਏ ਆ ਮੰਨ ਲਓ ਇਸ ਟਾਈਮ।
ਹਾਂਜੀ, ਠੀਕ।
ਇਹ ਇਹ ਮੰਨ ਲਓ ਊਂ ਮੰਗਵਾਏ ਆ ਕਿ ਜਾਂ ਮੰਨ ਲਓ ਜਿਵੇਂ ਗਾਹਕਾਂ ਦੀ ਡਿਮਾਂਡ ਹੁੰਦੀ ਆ?
ਹਾਂਜੀ ਬਾਈ, ਅਸੀਂ ਰੋਜ਼ ਮੰਨ ਲਓ ਵੀ ਇੱਥੇ ਦੇਖਦੇ ਹਾਂ, ਲੋਕ ਵਨ ਪਲੱਸ ਨੂੰ ਵੱਧ ਪਸੰਦ ਕਰਦੇ ਆ, ਤੇ ਉਸ ਦੇ ਆਧਾਰ ਤੇ ਅਸੀਂ ਮੰਨ ਲਓ ਵੀ ਵੱਧ ਸੈੱਟ ਵਨ ਪਲੱਸ ਦੇ ਲੈ ਕੇ ਆਉਣੇ ਆ।
ਠੀਕ ਹੈ। ਠੀਕ ਹੈ।